ਕਈ ਵਾਰ ਹਨੇਰੇ 'ਚ ਕੁਝ ਕੱਟ ਜਾਵੇ ਤਾਂ ਆਪਾਂ ਨੂੰ ਲੱਗਦਾ ਜਿਵੇਂ ਸੱਪ ਲੜ ਗਿਆ। ਤਾਂ ਸੱਪ ਲੜਨ 'ਤੇ ਕਿਵੇਂ ਪਤਾ ਲੱਗੇਗਾ ਕਿ ਸੱਪ ਲੜਿਆ ਜਾਂ ਕੁਝ ਹੋਰ ਨੇ ਕੱਟਿਆ? ਸਭ ਤੋਂ ਪਹਿਲਾਂ ਤਾਂ ਇੱਕ ਸੈਂਟੀਮੀਟਰ ਦੇ ਅੰਦਰ ਦੋ ਦੰਦਾਂ ਦੇ ਨਿਸ਼ਾਨ ਬਣੇ ਹੋਣਗੇ, ਉਹ ਜਗ੍ਹਾ ਲਾਲ ਹੋ ਜਾਵੇਗੀ, ਉਸ ਜਗ੍ਹਾ 'ਤੇ ਸੋਜਿਸ਼ ਆ ਜਾਵੇਗੀ, ਚੱਕਰ ਆਉਣਗੇ, ਅੱਖਾਂ ਅੱਗੇ ਹਨੇਰਾ ਆਵੇਗਾ, ਕਈ ਵਾਰ ਮੂੰਹ 'ਚੋਂ ਝੱਗ ਵੀ ਆਉਂਦੀ ਹੈ। ਅਤੇ ਇਸ ਦੇ ਬਚਣ ਦੇ, ਜੇ ਕੁਦਰਤੀ ਸੱਪ ਲੜ ਵੀ ਜਾਵੇ ਤਾਂ ਇਹਦੇ ਬਚਣ ਦੇ ਉਪਾਅ ਕੀ ਹੈ? ਘਬਰਾਓ ਨਾ। ਸਭ ਤੋਂ ਪਹਿਲਾਂ ਤਾਂ ਸਿਆਣੇ ਕੋਲ ਜਾਣ ਦੀ ਕਿਸੇ ਕੋਲ ਲੋੜ ਨਹੀਂ ਹੈਗੀ, ਡਾਕਟਰ ਕੋਲ ਹੀ ਜਾਵੋ। ਫੱਟ ਵਾਲੀ ਥਾਂ 'ਤੇ ਮਿਰਚ ਕਦੇ ਨਾ ਲਾਓ, ਛੋਟਾ ਜਿਹਾ ਚੀਰਾ ਜ਼ਰੂਰ ਲਾ ਸਕਦੇ ਹੋ। ਦੇਸੀ ਘਿਓ ਖਾਓ ਅਤੇ ਗੁਣਗੁਣਾ ਪਾਣੀ ਪੀ ਕੇ ਉਲਟੀ ਕਰਨ ਦੀ ਕੋਸ਼ਿਸ਼ ਕਰੋ ਤਾਂ ਤੁਹਾਡੀ ਜਾਨ ਬਚ ਸਕਦੀ ਹੈ।